ਇੱਕ ਤਾਂ ਆਪਾਂ ਵੀਡੀਓ 'ਚ ਅੱਜ ਜਮਾ ਸਸਤਾ ਘਰ ਲੈ ਕੇ ਪਹੁੰਚੇ ਹਾਂ ਜੀ। 4 ਲੱਖ ਰੁਪਇਆ ਮਾਲਕ ਵੱਲੋਂ ਡਿਮਾਂਡ ਪਹੁੰਚੀ ਹੈ ਤੇ ਮਾਲਕ ਆਪ ਤਾਂ ਬਾਹਰ ਰਹਿੰਦੇ ਨੇ ਜੀ, ਤੇ ਘਰ ਆਪਾਂ ਪੂਰਾ ਵਧੀਆ ਲੈ ਕੇ ਪਹੁੰਚੇ ਹਾਂ। ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਤੇ ਸਾਰੀ ਆਪਾਂ ਗੱਲਬਾਤ ਵੀ ਕਰਦੇ ਹਾਂ ਜੀ, ਤੇ ਮਾਲਕ ਦਾ ਨੰਬਰ ਵੀ ਤੁਹਾਨੂੰ ਮਿਲ ਜੂਗਾ, ਤੇ ਉਹ ਤੋਂ ਇਲਾਵਾ ਤੁਹਾਨੂੰ ਹੋਰ ਵੀ ਕਈ ਮਸ਼ੀਨਰੀਆਂ ਮਿਲ ਜਾਣਗੀਆਂ ਜੀ। ਗੱਲਬਾਤ ਕਰਦੇ ਹਾਂ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਜੇ ਤੁਹਾਡੇ ਕੋਲੇ ਵੀ ਕੋਈ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਕੁਝ ਵੀ ਹੈ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, 94659 29488। ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਪਹਿਲੀ ਗੱਡੀ ਆਪਾਂ i20 ਲੈ ਕੇ ਪਹੁੰਚੇ ਹਾਂ। ਵੀਡੀਓ ਮਾਲਕ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ ਤੇ ਮਾਲਕ ਕਹਿੰਦੇ ਨੇ ਜਿਹੜਾ ਮਾਡਲ ਹੈ ਗੱਡੀ ਦਾ 20 ਤਰੀਕ 11ਵਾਂ ਮਹੀਨਾ ਤੇ 2018 ਜੀ। i20 ਆਸਥਾ ਮਾਡਲ ਹੈ ਤੇ ਬਹੁਤ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਥਰਡ ਓਨਰ ਹੈ ਜੀ, ਤੀਜੇ ਨਾਮ ਗੱਡੀ ਹੈ। ਮਾਲਕ ਕਹਿੰਦੇ ਨੇ ਗੱਡੀ ਚਿੱਟੇ ਰੰਗ ਦੀ ਹੈ, punjab ਨੰਬਰ ਹੈ, ਕਾਗਜ਼ ਪੱਤਰ ਸਾਰੇ ਪੂਰੇ ਨੇ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ 6 ਲੱਖ ਤੇ 5000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ, ਅੰਦਰੋਂ ਜੇ ਦੇਖੀਏ ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ, ਨਾ ਕੋਈ ਟੁੱਟੀ ਭੱਜੀ ਆ, ਨਾ ਕੋਈ ਡੈਮੇਜ ਹੈ। ਅੰਦਰੋਂ ਇੰਟੀਰੀਅਰ ਪੂਰਾ ਵਧੀਆ ਸੀ ਤੇ ਚਾਬੀਆਂ ਵਗੈਰਾ ਓਰੀਜਨਲ ਆਪਾਂ ਨੂੰ ਮਿਲ ਜਾਣਗੀਆਂ। ਅੰਦਰ ਜਿਹੜੀ ਮੈਟਿੰਗ ਹੋਈ ਹੈ 7D ਮਾਲਕ ਨੇ ਮੈਟਿੰਗ ਜਮਾ ਨਵੀਂ ਕਰਵਾਈ ਹੈ। ਬਾਕੀ ਤੁਸੀਂ ਇਹ i20 ਗੱਡੀ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦਾ ਏਰੀਆ ਮਲਸੀਆਂ, ਨੀਅਰ ਸ਼ਾਹਕੋਟ, ਡਿਸਟ੍ਰਿਕਟ ਜਲੰਧਰ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਜਦੋਂ ਤੁਸੀਂ ਜਾਓਗੇ ਜੀ, ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਵੀ ਦਿੱਤਾ ਜੀ। ਨੰਬਰ 2 ਤੇ ਆਪਾਂ swift ਗੱਡੀ ਲੈ ਕੇ ਪਹੁੰਚੇ ਹਾਂ, punjab ਨੰਬਰ ਹੈ ਜੀ। ਗੱਡੀ ਪੂਰੀ ਸੋਹਣੀ ਆ, ਰੰਗ ਦੇਖੋ ਗੱਡੀ ਦਾ, ਗੱਡੀ ਦਾ ਬੰਪਰ ਚੈੱਕ ਕਰੋ ਜੀ, ਚਾਹੇ ਬੈਕ ਸਾਈਡ ਵਾਲਾ ਚਾਹੇ ਫਰੰਟ ਵਾਲਾ, punjab ਨੰਬਰ ਹੈ। ਅੰਦਰੋਂ ਪੂਰੀ ਸੋਹਣੀ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਹੁਸ਼ਿਆਰਪੁਰ ਏਰੀਏ 'ਚ ਮਾਲਕ ਦੇ ਘਰੇ ਗੱਡੀ ਖੜੀ ਹੈ। 4.65 ਮਾਲਕ ਨੇ ਡਿਮਾਂਡ ਦੱਸੀ ਹੈ ਜੀ। ਦੂਜੇ ਨਾਮ ਗੱਡੀ ਹੈ, 2015 ਮਾਡਲ ਹੈ। ਬਾਕੀ ਤੁਹਾਨੂੰ ਗੱਡੀ ਦਾ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਸੀ। ਜੇ ਕਿਸੇ ਨੂੰ ਪਸੰਦ ਆਈ ਹੈ, ਹੁਸ਼ਿਆਰਪੁਰ ਜਾਓ, ਮਾਲਕ ਦੇ ਘਰੇ ਗੱਡੀ ਨੂੰ ਚਲਾ ਕੇ ਦੇਖੋ ਜੀ, ਸਟਾਰਟ ਕਰਕੇ ਦੇਖੋ, ਪੂਰੀ ਜਦੋਂ ਤਸੱਲੀ ਹੁੰਦੀ ਹੈ ਜੀ ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਮੁਕਾ ਸਕਦੇ ਹੋ ਜੀ। ਬਾਕੀ ਆਪਾਂ ਹਰ ਚੀਜ਼ ਤੁਹਾਨੂੰ ਦੱਸ ਹੀ ਰਹੇ ਸੀ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ ਤਾਂ ਮਾਲਕ ਬਾਈ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਦਿੱਤਾ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ 73473 45305 ਗੱਲ ਕਰ ਸਕਦੇ ਹੋ ਬਾਈ ਨਾਲ ਜਿਨ੍ਹਾਂ ਦੀ ਗੱਡੀ ਹੈ। ਕਰੋ ਹੁਣ ਆਪ ਹੀ ਗੱਲਬਾਤ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ। ਜੇ ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ ਹੈ, ਤੁਸੀਂ ਜਿੱਥੋਂ ਵੀ ਦੇਖ ਰਹੇ ਹੋ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ WhatsApp number ਤੇ ਇੱਕ ਵੀਡੀਓ ਜਾਣਕਾਰੀ ਫੋਟੋਆਂ ਸਾਰਾ ਕੁਝ ਭੇਜੋ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ, ਫਰੀ 'ਚ ਆਪਾਂ ਐਡ ਲਾ ਦੇਵਾਂਗੇ।
ਰਿਟਜ਼ ਗੱਡੀ ਦੀ ਆਪਾਂ ਗੱਲ ਕਰਾਂਗੇ ਹੁਣ। ਡੀਜ਼ਲ ਵੇਰੀਐਂਟ ਹੈ ਜੀ, ਸਾਰੇ ਕਾਗਜ਼ ਪੱਤਰ ਕੰਪਲੀਟ ਨੇ। ਮਾਡਲ ਦੀ ਗੱਲ ਕਰੀਏ, 2009 ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ। ਮਾਡਲ 9 ਹੈ ਪਰ ਗੱਡੀ ਦੀ ਪਾਸਿੰਗ ਰੀਨਿਊ ਹੋਈ ਹੈ ਜੀ, 2029 ਤੱਕ ਅਪ ਕਰਵਾਈ ਹੋਈ ਹੈ। ਤੇ ਡਿਮਾਂਡ ਦੀ ਗੱਲ ਕਰੀਏ ਤਾਂ 1,40,000 ਰੁਪਇਆ ਮਾਲਕ ਨੇ ਡਿਮਾਂਡ ਦੱਸੀ ਹੈ ਤੇ ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ। ਗੱਡੀ ਪੂਰੀ ਸੋਹਣੀ ਹੈ ਜੀ। ਗੱਡੀ ਦਾ ਨੰਬਰ ਚੈੱਕ ਕਰੋ, ਹਰਿਆਣਾ ਨੰਬਰ ਹੈ ਤੇ ਰਿਟਜ਼ VDI model 'ਚ ਇਹ ਗੱਡੀ ਆਪਾਂ ਨੂੰ ਮਿਲੂਗੀ। ਤੁਸੀਂ ਜਾ ਕੇ ਦੇਖ ਸਕਦੇ ਹੋ, ਮਾਲਕ ਨਾਲ ਇੱਕ ਵਾਰੀ ਪਹਿਲਾਂ ਫੋਨ ਤੇ ਗੱਲ ਕਰ ਲਿਓ ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਜੀ। ਤੇ ਮਾਲਕ ਬਾਈ ਦਾ ਨੰਬਰ 80546 ਤੇ 39804। ਤੇ ਜਿਨ੍ਹਾਂ ਦੀ ਗੱਡੀ ਹੈ, ਜਿੱਥੇ ਮਾਲਕ ਦੇ ਘਰੇ ਖੜੀ ਹੈ, ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ। ਬਾਕੀ ਕੱਲੀ ਕੱਲੀ ਜਾਣਕਾਰੀ ਤੁਹਾਨੂੰ ਮੈਂ ਦੇ ਹੀ ਦਿੱਤੀ ਸੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਜਾ ਕੇ ਇੱਕ ਵਾਰੀ ਜ਼ਰੂਰ ਆਇਓ ਜੇ ਕਿਸੇ ਨੂੰ ਫੋਟੋਆਂ 'ਚ ਗੱਡੀ ਪਸੰਦ ਆਈ ਹੈ, ਕੋਈ ਖਰੀਦਣ ਦਾ ਜੇ ਹੈਗਾ ਚਾਹਵਾਨ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗਦੀ ਹੈ ਜੀ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਆਉਂਦੇ ਰਹਿੰਦੇ ਹਾਂ ਜੀ ਲੈ ਕੇ। ਤੇ ਆਪਣੇ WhatsApp number ਤੇ ਤੁਸੀਂ ਵੀ ਐਡ ਭੇਜ ਸਕਦੇ ਹੋ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਤੁਸੀਂ ਕੀ ਕਰਨਾ ਹੈ, 5 ਤੋਂ 7 ਫੋਟੋਆਂ, ਇੱਕ ਵੀਡੀਓ ਤੇ ਜਾਣਕਾਰੀ ਸਾਰੀ ਦੀ ਸਾਰੀ, ਚਾਹੇ ਤੁਸੀਂ ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਪਿੰਡ 'ਚੋਂ, ਕਿਸੇ ਵੀ ਇਲਾਕੇ 'ਚੋਂ, ਸ਼ਹਿਰ 'ਚੋਂ, ਜਿੱਥੋਂ ਵੀ ਦੇਖ ਰਹੇ ਹੋ ਜੀ, ਆਪਣਾ WhatsApp number ਤੁਹਾਨੂੰ ਪੂਰੀ ਵੀਡੀਓ 'ਚ ਉੱਤੇ ਮਿਲ ਹੀ ਗਿਆ ਜੀ। ਭੇਜੋ, ਫਰੀ 'ਚ ਆਪਾਂ ਐਡ ਲਾ ਦੇਵਾਂਗੇ। ਗੱਲ ਕਰਾਂਗੇ ਆਪਾਂ ਬੁਲਟ ਦੀ। ਇੱਕ ਆਪਾਂ ਬੁਲਟ ਲੈ ਕੇ ਪਹੁੰਚੇ ਹਾਂ ਤੁਹਾਡੇ ਸਾਹਮਣੇ ਅਸੀਂ, ਜਿਵੇਂ ਦਾ ਬੁਲਟ ਹੈਗਾ ਤੁਹਾਡੇ ਸਾਹਮਣੇ ਹੈ ਜੀ। ਮਾਡਲ ਦੀ ਗੱਲ ਕਰੀਏ, 13 ਮਾਡਲ ਹੈ ਤੇ 1 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਬਲੋਥ ਮਾਲਕ ਦਾ ਏਰੀਆ ਗਾ ਤੇ ਕੰਡੀਸ਼ਨ ਤੁਸੀਂ ਆਪ ਹੀ ਦੇਖ ਲਓ ਜੀ। ਇੰਜਨ ਉਂਜਨ ਪੂਰਾ ਵਧੀਆ ਗਾ, ਸੈਲਡ ਹੈ। ਤੇ ਇਹ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਤੇ ਥੋੜਾ ਜਿਹਾ ਡੈਮੇਜ ਆਪਾਂ ਨੂੰ ਮਿਲੂਗਾ ਜੀ, ਟੈਂਕੀ ਤੇ ਤੁਸੀਂ ਇੱਕ ਡੈਂਟ ਦੇਖ ਰਹੇ ਹੋ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਫੋਟੋਆਂ 'ਚ, ਕੱਲੀ ਕੱਲੀ ਚੀਜ਼ ਤੁਸੀਂ ਦੇਖ ਰਹੇ ਹੋ ਜੀ। ਦੇਖਣ ਨੂੰ ਤੁਹਾਨੂੰ ਸਾਰਾ ਕੁਝ ਮਿਲ ਹੀ ਰਿਹਾ ਜੀ। ਕੋਈ ਗੱਲ ਕਰਨੀ ਆ ਤਾਂ ਮਾਲਕ ਨਾਲ ਕਰ ਸਕਦੇ ਹੋ, ਮਾਲਕ ਦਾ ਨੰਬਰ ਸਕਰੀਨ ਤੇ ਆ। ਗੱਲ ਕਰਦੇ ਹਾਂ ਜੀ, ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ, ਵੈਗਨਰ ਗੱਡੀ ਆ, 7 ਮਾਡਲ ਹੈ ਜੀ ਤੇ ਪਾਸਿੰਗ ਖਤਮ ਹੈ, ਪਹਿਲੇ ਨਾਮ ਹੈ, ਪੈਟਰੋਲ ਤੇ ਗੱਡੀ ਹੈ, ਪਾਵਰ ਸਟੀਅਰਿੰਗ, ਪਾਵਰ ਵਿੰਡੋ ਹੈ, ਨਵੀਂ ਬੈਟਰੀ ਹੈ, ਨਵੀਂ ਮੈਟਿੰਗ, ਨਵੀਂ ਵਰਗੀ ਆਪਾਂ ਨੂੰ ਕੰਡੀਸ਼ਨ ਮਿਲੂਗੀ। Punjab ਨੰਬਰ ਹੈ ਜੀ। ਗੱਡੀ ਸੋਹਣੀ ਹੈ ਇਹ ਤੇ ਕਮੀ ਪੇਸ਼ੀ ਕੋਈ ਨਹੀਂ, ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ।
ਤੇ ਮਲੇਰਕੋਟਲਾ ਇਹਨਾਂ ਦਾ ਏਰੀਆ ਗਾ, ਅਹਿਮਦਗੜ੍ਹ ਇਹਨਾਂ ਦਾ ਏਰੀਆ ਸੀ ਤੇ ਮਲੇਰਕੋਟਲੇ ਰੋਡ ਤੇ ਇਹਨਾਂ ਦਾ ਪਿੰਡ ਪੈਂਦਾ ਗਾ। ਤੁਸੀਂ ਜਾ ਕੇ ਦੇਖ ਸਕਦੇ ਹੋ ਗੱਡੀ ਇਹ, ਕਿਸੇ ਨੇ ਜਾ ਕੇ ਦੇਖਣੀ ਆ। 65,000 ਰੁਪਏ ਮਾਲਕ ਨੇ ਡਿਮਾਂਡ ਕੀਤੀ ਹੈ। ਨੰਬਰ ਬਾਈ ਦਾ ਸਕਰੀਨ ਤੇ ਤੁਹਾਨੂੰ ਮਿਲ ਹੀ ਗਿਆ ਸੀ। ਗੱਲ ਕਰਾਂਗੇ ਜੀ, ਇੱਕ ਆਪਾਂ ਵਧੀਆ ਘਰ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਅਸੀਂ। ਘਰ ਦੀ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 2.75 ਵਿਸਵੇ ਥਾਂ ਦੇ ਵਿੱਚ ਆਪਾਂ ਨੂੰ ਘਰ ਮਿਲੂਗਾ। ਬਰਨਾਲਾ ਮਾਲਕ ਦਾ ਏਰੀਆ ਗਾ। ਪੂਰੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਗੰਗੋਹਰ ਮਾਲਕ ਦਾ ਏਰੀਆ ਜੀ, ਤਹਿਸੀਲ ਮਹਿਲ ਕਲਾਂ ਜੀ। ਮਹਿਲ ਕਲਾਂ ਇਹਨਾਂ ਦਾ ਏਰੀਆ ਗਾ, ਤਹਿਸੀਲ ਲੱਗਦੀ ਹੈ ਗੰਗੋਹਰ, ਲਾਗੇ ਪਿੰਡ ਹੈ ਤੇ ਪਿੰਡ ਦੇ ਵਿੱਚ ਇਹ ਘਰ ਤੁਹਾਨੂੰ ਮਿਲੂਗਾ ਜੀ। ਵਧੀਆ ਕਮਰੇ ਬਣੇ ਹੋਏ ਨੇ, ਦੋ ਕਮਰੇ ਨੇ, ਇੱਕ ਬਾਥਰੂਮ ਹੈ ਜੀ, ਇੱਕ ਸਟੋਰ ਰੂਮ ਬਣਿਆ ਹੋਇਆ। ਡਿਮਾਂਡ ਦੀ ਗੱਲ ਕਰੀਏ, 4 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਵਧੀਆ ਘਰ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਮਾਲਕ ਆਪ ਤਾਂ ਬਾਹਰ ਰਹਿੰਦੇ ਨੇ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣਾ ਇਹ ਘਰ। ਮਾਲਕ ਨੇ ਇੱਥੋਂ ਦਾ ਨੰਬਰ ਦਿੱਤਾ ਸੀ ਆਪਦੇ ਫੈਮਿਲੀ ਮੈਂਬਰ ਦਾ, ਕਿਸੇ ਦਾ ਵੀ ਨੰਬਰ ਹੋ ਸਕਦਾ, ਤੁਸੀਂ ਗੱਲ ਕਰ ਲਿਓ। ਤੁਸੀਂ ਘਰ ਜਾ ਕੇ ਦੇਖਣਾ ਤਾਂ ਘਰ ਤੁਹਾਨੂੰ ਦਿਖਾ ਦੇਣਗੇ ਜੀ। ਜਿਹੜਾ ਨੰਬਰ ਤੁਹਾਨੂੰ ਦੇਤਾ ਸਕਰੀਨ ਤੇ, ਉਹੀ ਇਹਨਾਂ ਦਾ ਨੰਬਰ ਹੈ। ਮਹਿਲ ਕਲਾਂ ਦੇ ਲਾਗੇ ਇਹਨਾਂ ਦਾ ਪਿੰਡ ਹੈ ਜੀ ਗੰਗੋਹਰ, ਜਾ ਕੇ ਦੇਖ ਸਕਦੇ ਹੋ। 81463 26726 ਮਾਲਕ ਦਾ ਨੰਬਰ ਹੈ ਜਿਨ੍ਹਾਂ ਦਾ ਇਹ ਘਰ ਹੈ ਜੀ। ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਘਰ ਵੀ ਪਸੰਦ ਆਊਗਾ, ਰੇਟ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਿਆ ਹੋਊਗਾ। ਤੇ ਘਰ ਤੁਸੀਂ ਆਪ ਦੇਖ ਲਓ ਜੀ, ਥੋੜ੍ਹਾ ਜਿਹਾ ਪੁਰਾਣਾ ਜ਼ਰੂਰ ਹੈ ਪਰ ਠੀਕ ਹੈ ਜੀ। ਗਲੀ ਵਧੀਆ ਲੱਗਦੀ ਹੈ ਤੇ ਜਮਾ ਕੋਰਨਰ ਤੇ ਬਣਿਆ ਹੋਇਆ ਤੇ ਜਗ੍ਹਾ ਵੀ ਵਾਫਰ ਹੈ ਜੀ, ਘਰ ਵੀ ਠੀਕ ਹੈ। ਤੇ ਜਦੋਂ ਥੋੜ੍ਹੀ ਜਿਹੀ ਮੁਰੰਮਤ ਕਰਵਾਤੀ, ਉਹ ਤੋਂ ਬਾਅਦ ਬਹੁਤ ਵਧੀਆ ਘਰ ਬਣ ਜਾਣਾਗਾ। ਖਾਲੀ ਪਿਆਗਾ ਤਾਂ ਕਰਕੇ ਐਦਾਂ ਹੋਇਆ ਪਿਆਗਾ। ਤੁਸੀਂ ਜਾ ਕੇ ਦੇਖਿਓ ਇੱਕ ਵਾਰੀ ਜ਼ਰੂਰ ਜੇ ਕਿਸੇ ਨੂੰ ਪਸੰਦ ਆਇਆ। 4 ਲੱਖ ਰੁਪਇਆ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਹੁਣ ਮੈਨੂੰ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਤਾਂ ਜ਼ਰੂਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ ਜੀ। ਐਡ ਕਰਵਾਉਣੀ ਹੈ ਤੁਸੀਂ, ਆਪਣਾ WhatsApp number ਉੱਤੇ ਪੂਰੀ ਵੀਡੀਓ ਚ ਲਿਖਿਆ ਰਹਿੰਦਾ ਹੈ, ਭੇਜੋ ਵੀਡੀਓ ਜਾਣਕਾਰੀ ਫੋਟੋਆਂ ਜੀ, ਫਰੀ ਚ ਆਪਾਂ ਐਡ ਲਾ ਦੇਵਾਂਗੇ।